ਤੁਸੀਂ ਵੀ ਸੋਚਦੇ ਹੋ ਘਰ ਦੀਆਂ ਜ਼ਿੰਮੇਵਾਰੀਆਂ ਕਰਕੇ ਕਮਾਈ ਕਰਨਾ ਮੁਸ਼ਕਲ ਹੈ? ਕੀ ਤੁਸੀਂ ਚਾਹੁੰਦੇ ਹੋ ਆਪਣੇ ਖਰਚ ਲਈ ਕਿਸੇ ਤੇ ਨਿਰਭਰ ਨਾ ਰਹੋ? ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਦੱਸਾਂਗਾ 10 ਅਜਿਹੇ ਤਰੀਕੇ ਜਿਨ੍ਹਾਂ ਨਾਲ ਘਰੇਲੂ ਔਰਤਾਂ ਘਰ ਬੈਠੇ ਮਹੀਨੇ ਦੇ 10,000 ਤੋਂ ਲੈ ਕੇ 50,000 ਤੱਕ ਕਮਾ ਸਕਦੀਆਂ ਨੇ। ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ, ਕਿਉਂਕਿ ਆਖਰ ਦੇ ਵਿੱਚ ਮੈਂ ਦੱਸਾਂਗਾ ਸਭ ਤੋਂ ਤੇਜ਼ ਕਮਾਈ ਵਾਲਾ ਤਰੀਕਾ। ਪਹਿਲਾ ਨੰਬਰ ਤੇ ਤੁਸੀਂ ਘਰੋਂ ਟਿਫਨ ਸੇਵਾ ਸ਼ੁਰੂ ਕਰ ਸਕਦੇ ਹੋ। ਜੇ ਤੁਸੀਂ ਚੰਗਾ ਖਾਣਾ ਬਣਾਉਂਦੇ ਹੋ ਤਾਂ ਟਿਫਨ ਸੇਵਾ ਸ਼ੁਰੂ ਕਰ ਸਕਦੇ ਹੋ। ਅੱਜ ਕੱਲ੍ਹ ਵਿਦਿਆਰਥੀ ਤੇ ਨੌਕਰੀ ਪੇਸ਼ਾ ਲੋਕ ਘਰੇਲੂ ਖਾਣਾ ਪਸੰਦ ਕਰਦੇ ਨੇ। ਸ਼ੁਰੂਆਤ ਦੇ ਵਿੱਚ 5 ਤੋਂ 10 ਟਿਫਨਾਂ ਨਾਲ ਸ਼ੁਰੂ ਕਰੋ ਤੇ ਮਹੀਨੇ ਦੀ ਕਮਾਈ 15 ਤੋਂ 30,000 ਤੱਕ ਹੋ ਸਕਦੀ ਹੈ। ਨੰਬਰ 2 ਤੇ ਤਰੀਕਾ, YouTube channel ਸ਼ੁਰੂ ਕਰੋ। ਕੁਕਿੰਗ, ਸਿਲਾਈ, ਘਰੇਲੂ ਨੁਸਖੇ ਜਾਂ ਧਾਰਮਿਕ ਕਥਾ, ਜੋ ਵੀ ਤੁਹਾਨੂੰ ਆਉਂਦਾ ਹੈ ਉਸ ਤੇ ਵੀਡੀਓ ਬਣਾਓ। ਮੋਬਾਈਲ ਨਾਲ ਵੀ ਸ਼ੁਰੂ ਕਰ ਸਕਦੇ ਹੋ। ਕਮਾਈ ਐਡਸ ਤੇ ਸਪਾਂਸਰ ਤੋਂ ਹੁੰਦੀ ਹੈ। ਨੰਬਰ 3 ਤੇ ਤਰੀਕਾ ਹੈ ਸਿਲਾਈ ਤੇ ਬੁਟੀਕ ਦਾ ਕੰਮ। ਸੂਟ ਸਿਲਾਈ, ਫਾਲ ਪੀਕੋ, ਬਲਾਊਜ਼ ਡਿਜ਼ਾਈਨ, ਇਹ ਹਮੇਸ਼ਾ ਚੱਲਣ ਵਾਲਾ ਕੰਮ ਹੈ। ਘਰ ਦੇ ਵਿੱਚ ਮਸ਼ੀਨ ਹੋਵੇ ਤਾਂ ਬਹੁਤ ਹੀ ਵਧੀਆ ਹੈ। ਨੰਬਰ 4 ਤੇ ਤਰੀਕਾ ਹੈ ਆਨਲਾਈਨ ਰੀਸੇਲਿੰਗ। ਤੁਸੀਂ ਮੀਸ਼ੋ ਜਾਂ ਗਲੋ ਰੋਡ ਵਰਗੀਆਂ ਐਪਾਂ ਰਾਹੀਂ ਸਮਾਨ ਵੇਚ ਸਕਦੇ ਹੋ, ਜਿਸ ਨਾਲ ਤੁਹਾਨੂੰ ਸਮਾਨ ਵੀ ਘਰੇ ਰੱਖਣ ਦੀ ਲੋੜ ਨਹੀਂ ਹੈ। ਬਿਨਾਂ ਨਿਵੇਸ਼ ਦੇ ਵੀ ਸ਼ੁਰੂਆਤ ਜਿਹੜੀ ਕਰ ਸਕਦੇ ਹੋ। ਨੰਬਰ 5 ਤੇ ਹੈ ਬਿਊਟੀ ਪਾਰਲਰ। ਜੇਕਰ ਘਰ ਦੇ ਵਿੱਚ ਤੁਸੀਂ ਪਾਰਲਰ ਦਾ ਕੋਰਸ ਕੀਤਾ ਹੈ ਤਾਂ ਘਰ ਦੇ ਵਿੱਚ ਛੋਟਾ ਪਾਰਲਰ ਖੋਲ੍ਹ ਸਕਦੇ ਹੋ। ਵਿਆਹ ਦੇ ਸੀਜ਼ਨ ਦੇ ਵਿੱਚ ਚੰਗੀ ਕਮਾਈ ਕਰ ਸਕਦੇ ਹੋ। ਨੰਬਰ 6 ਤੇ ਅਚਾਰ, ਪਾਪੜ, ਮੁਰੱਬਾ ਬਣਾ ਕੇ ਵੇਚ ਸਕਦੇ ਹੋ। ਘਰੇਲੂ ਬਣਿਆ ਸਮਾਨ ਲੋਕ ਵਧੇਰੇ ਪਸੰਦ ਕਰਦੇ ਨੇ। ਸੋਸ਼ਲ ਮੀਡੀਆ ਰਾਹੀਂ ਆਰਡਰ ਲੈ ਸਕਦੇ ਹੋ। ਨੰਬਰ 7 ਤੇ ਡੇ ਕੇਅਰ ਸੈਂਟਰ। ਜੇ ਤੁਹਾਨੂੰ ਬੱਚਿਆਂ ਨਾਲ ਪਿਆਰ ਹੈ ਤਾਂ ਛੋਟਾ ਡੇ ਕੇਅਰ ਸ਼ੁਰੂ ਕਰ ਸਕਦੇ ਹੋ। ਨੌਕਰੀ ਪੇਸ਼ਾ ਮਾਪੇ ਇਸ ਦੀ ਲੋੜ ਮਹਿਸੂਸ ਕਰਦੇ ਨੇ। ਨੰਬਰ 8 ਤੇ ਫ੍ਰੀਲਾਂਸਿੰਗ ਕੰਮ। ਜੇਕਰ ਤੁਸੀਂ ਐਕਸਪਰਟ ਹੋ ਕੰਪਿਊਟਰ ਦੇ ਵਿੱਚ, data entry, content writing, voice over, ਇਹ ਸਾਰੇ ਕੰਮ ਕਰ ਲੈਂਦੇ ਹੋ, ਤਾਂ ਇਹ ਸਾਰੇ ਕੰਮ ਮੋਬਾਈਲ ਜਾਂ ਲੈਪਟਾਪ ਨਾਲ ਹੋ ਸਕਦੇ ਨੇ। ਤੁਸੀਂ ਇਸ ਤੇ ਵੀ ਆਪਣੀ ਕਿਸਮਤ ਅਜਮਾ ਸਕਦੇ ਹੋ। ਨੰਬਰ 9 ਤੇ ਹੈ ਅਗਰਬੱਤੀ ਜਾਂ ਮੋਮਬੱਤੀ ਬਣਾਉਣ ਦਾ ਕੰਮ। ਘੱਟ ਖਰਚ ਨਾਲ ਇਹ ਕੰਮ ਸ਼ੁਰੂ ਹੋ ਜਾਂਦਾ ਹੈ ਤੇ ਥੋੜ੍ਹੀ ਟ੍ਰੇਨਿੰਗ ਨਾਲ ਵਧੀਆ ਕਮਾਈ ਹੋ ਸਕਦੀ ਹੈ। ਨੰਬਰ 10 ਤੇ ਜਿਹੜਾ ਸਭ ਤੋਂ ਤੇਜ਼ ਤਰੀਕਾ ਹੈ ਪੈਸੇ ਕਮਾਉਣ ਦਾ, ਜੇ ਤੁਸੀਂ ਪੜ੍ਹੇ ਲਿਖੇ ਹੋ ਤਾਂ ਘਰ ਦੇ ਵਿੱਚ ਬੱਚਿਆਂ ਨੂੰ ਟਿਊਸ਼ਨ ਪੜ੍ਹਾ ਸਕਦੇ ਹੋ। ਹਰ ਮਹੀਨੇ ਫਿਕਸ ਆਮਦਨ ਬਣ ਸਕਦੀ ਹੈ। ਇੱਕ ਖਾਸ ਸਲਾਹ ਤੁਹਾਨੂੰ ਸਾਡੀ ਰਹੇਗੀ, ਸ਼ੁਰੂ ਦੇ ਵਿੱਚ ਛੋਟਾ ਸ਼ੁਰੂ ਕਰੋ, ਹੌਲੀ ਹੌਲੀ ਵਧਾਓ। ਸੋਸ਼ਲ ਮੀਡੀਆ ਦਾ ਪੂਰਾ ਇਸਤੇਮਾਲ ਕਰੋ, ਆਪਣੇ ਉੱਤੇ ਭਰੋਸਾ ਰੱਖੋ। ਕਮਾਈ ਦਾ ਮੌਕਾ ਹਰ ਘਰ ਦੇ ਵਿੱਚ ਹੈ। ਜੇ ਤੁਸੀਂ ਚਾਹੁੰਦੇ ਹੋ ਮੈਂ ਕਿਸੇ ਇੱਕ ਕੰਮ ਦੀ ਪੂਰੀ ਡਿਟੇਲ ਵੀਡੀਓ ਬਣਾਵਾਂ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਪਸੰਦ ਆਵੇ ਤਾਂ ਲਾਈਕ ਕਰੋ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ, ਕਿਉਂਕਿ ਹਰ ਇੱਕ ਅਪਡੇਟ ਤੁਹਾਨੂੰ ਤਾਂ ਹੀ ਮਿਲੇਗੀ। ਸੋ ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।